ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਮੈਂ ਰਿਵਿਊ ਲੈ ਕੇ ਆਇਆਗਾ ਆਪਣੀ ਪੰਜਾਬ ਪੁਲਿਸ ਭਰਤੀ ਦੇ ਫਿਜ਼ੀਕਲ ਟਰਾਇਲ ਬਾਰੇ। ਜਿਵੇਂ ਕਿ ਮੈਨੂੰ ਬੱਚਿਆਂ ਨੇ ਕਿਹਾ ਸੀ ਕਿ ਸਰ, ਤੁਸੀਂ ਸਾਨੂੰ ਡੇਲੀ ਰਿਵਿਊ ਦੱਸ ਦਿਆ ਕਰੋ, ਕੀ ਪ੍ਰੋਸੈਸ ਹੋ ਰਿਹਾ, ਕੀ ਚੱਕਰ ਹੈ ਸਾਰਾ A to Z। ਠੀਕ ਹੈ ਜੀ। ਤਾਂ ਅੱਜ ਭਾਈ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਇਹ ਗੱਲ ਕਰਨ ਜਾ ਰਿਹਾ ਸਤਾਈ ਨਵੰਬਰ ਦੇ ਜਿਹੜੇ ਵੀ ਅੱਜ ਫਿਜ਼ੀਕਲ ਟਰਾਇਲ ਹੋਇਆ, ਉਹਨਾਂ ਬਾਰੇ ਡਿਸਕਸ਼ਨ ਕਰਾਂਗੇ। ਤੁਹਾਨੂੰ ਪਤਾ ਕਿ ਗਰੁੱਪ ਦੇ ਵਿੱਚ ਬੱਚੇ ਤੀਹ ਹੁੰਦੇ ਆ ਹਰੇਕ ਗਰੁੱਪ ਦੇ ਵਿੱਚ। ਕਿੰਨੇ ਪਰਸੈਂਟ ਬੱਚੇ ਨੇ ਅੱਜ ਪਾਸ ਕੀਤਾ, ਕਿਹੋ ਜਿਹਾ ਮਾਹੌਲ ਹੈ, ਤੁਹਾਨੂੰ ਸਾਰਾ ਕੁਝ ਮੈਂ ਕੱਲ੍ਹ ਦੱਸਤਾ ਸੀਗਾ। ਠੀਕ ਹੈ ਜੀ। ਬਾਕੀ ਜਿਹੜੇ ਬੱਚਿਆਂ ਨੇ ਰਾਜੇ ਦਸ ਹਜ਼ਾਰ ਨਵੀਂ ਪੁਲਿਸ ਦੀ ਭਰਤੀ ਦੀ ਤਿਆਰੀ ਕਰਨੀ ਹੈ, ਉਹ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਤੇ ਬਾਕੀ ਰਾਜੇ ਅੱਜ ਦੇ ਆਪਾਂ ਡਾਟੇ ਦੀ ਗੱਲ ਕਰਦੇ ਹਾਂ, ਕਿਵੇਂ ਦਾ ਪ੍ਰੋਸੈਸ ਰਿਹਾ। ਮੈਂ ਚਾਰ ਚਾਰ ਗਰੁੱਪਾਂ ਦਾ ਹੀ ਡਾਟਾ ਕੱਢਦਾ ਹੁੰਦਾ ਗਾ। ਠੀਕ ਹੈ ਜੀ। ਚਲੋ ਤਾਂ ਰਾਜੇ ਅੱਜ ਮੇਰੇ ਕੋਲੇ ਚਾਰ ਗਰੁੱਪ, ਵੈਸੇ ਤਾਂ ਗਰੁੱਪ ਤਾਂ ਮੇਰੇ ਕੋਲ ਛੇ ਲੜਕੀਆਂ ਦੇ ਬਣੇ ਹੋਏ, ਪਰ ਉਹਨਾਂ 'ਚ ਮੈਂ ਚਾਰ ਦੀ ਡਿਸਕਸ਼ਨ ਕਰੂੰਗਾ ਕਿਉਂਕਿ ਦੋ ਦੀ ਕੁਆਂਟੀਟੀ ਸੇਮ ਹੀ ਸੀਗੀ। ਜੇਕਰ ਆਪਾਂ ਇੱਕ ਸੌ ਵੀਹ ਲੜਕੀਆਂ ਲਾ ਕੇ ਚੱਲੀਏ ਰਾਜੇ, ਇੱਕ ਗਰੁੱਪ ਦੇ ਵਿੱਚੋਂ ਤਾਂ ਸੱਤ ਬੱਚੀਆਂ ਨੇ ਟਰਾਇਲ ਕਲੀਅਰ ਕੀਤਾ ਗਾ। ਠੀਕ ਹੈ ਜੀ। ਦੋ ਗਰੁੱਪਾਂ ਦੇ ਵਿੱਚੋਂ ਦੋ ਦੋ ਬੱਚਿਆਂ ਨੇ ਟਰਾਇਲ ਕਲੀਅਰ ਕੀਤਾ ਗਾ। ਇੱਕ ਗਰੁੱਪ ਦੇ ਵਿੱਚੋਂ ਤਿੰਨ ਬੱਚਿਆਂ ਨੇ ਟਰਾਇਲ ਕਲੀਅਰ ਕੀਤਾ ਗਾ। ਠੀਕ ਹੈ ਜੀ। ਇਹ ਡਾਟਾ ਗਾ ਬੱਚੀਆਂ ਦਾ, ਜਿਹਨਾਂ ਲੜਕੀਆਂ ਦਾ ਡਾਟਾ ਦੱਸ ਰਿਹਾ ਕਿ ਗਰਲਸ ਦੇ ਟਰਾਇਲ ਇਸ ਤਰ੍ਹਾਂ ਨੇ। ਠੀਕ ਹੈ ਜੀ। ਇਹ ਬਣਦੇ ਰਾਜੇ ਚੌਦਾਂ, ਇੱਕ ਸੌ ਵੀਹ ਲੜਕੀਆਂ ਦੇ ਵਿੱਚੋਂ ਚੌਦਾਂ ਲੜਕੀਆਂ ਦੁਆਰਾ ਜਿਹੜਾ ਫਿਜ਼ੀਕਲ ਟਰਾਇਲ ਆ ਉਹ ਕਲੀਅਰ ਕੀਤਾ ਗਿਆ ਹੈਗਾ। ਠੀਕ ਹੈ ਜੀ। ਜੇਕਰ ਆਪਾਂ ਪਰਸੈਂਟੇਜ ਵੀ ਲਾ ਕੇ ਚੱਲੀਏ ਰਾਜੇ, ਪਰਸੈਂਟੇਜ ਵੀ ਫਿਰ ਬਹੁਤ ਜ਼ਿਆਦਾ, ਮਤਲਬ ਕਹਿਣ ਦਾ ਮਤਲਬ ਕਿ ਘੱਟ ਬਣ ਰਹੀ ਹੈਗੀ। ਠੀਕ ਹੈ ਜੀ। ਕਿਉਂਕਿ ਰਾਜੇ ਇੱਕ ਤਾਂ ਬੱਚਿਆਂ ਨੂੰ ਟਾਈਮ ਨਹੀਂ ਮਿਲਿਆ, ਇੱਕ ਜਿਹੜੀਆਂ ਜ਼ਿਆਦਾਤਰ ਬੱਚੀਆਂ ਹੈਗੀਆਂ ਰੇਸ ਦੇ ਵਿੱਚੋਂ, ਮਤਲਬ ਜੇ ਤੀਹ ਬੱਚਿਆਂ ਨੂੰ ਭਜਾਉਂਦੇ ਆ, ਤੀਹਾਂ ਦੇ ਵਿੱਚੋਂ ਪੰਜਾਹ ਪਰਸੈਂਟ ਬੱਚੀਆਂ ਦਾ ਰੇਸ ਦੇ ਵਿੱਚੋਂ ਹੀ ਰਹਿ ਜਾਂਦੀਆਂ ਹੈਗੀਆਂ। ਅਤੇ ਬਾਕੀ ਦੇ ਜਿਹੜੇ ਪੰਦਰਾਂ ਬੱਚੇ ਰਹਿ ਗਏ, ਪੰਦਰਾਂ ਬੱਚਿਆਂ ਦੇ ਵਿੱਚੋਂ ਲਗਭਗ ਸੱਤ ਤੋਂ ਅੱਠ ਕੁੜੀਆਂ ਰਹਿ ਜਿਹੜੀਆਂ ਰਹਿੰਦੀਆਂ ਉਹ ਲੌਂਗ ਜੰਪ ਦੇ ਵਿੱਚੋਂ, ਇੱਕ ਬੱਚੇ ਜਾਂ ਦੋ ਬੱਚਿਆਂ ਦੀ ਐਵਰੇਜ ਜਿਹੜੀ ਲੌ ਹਾਈ ਜੰਪ ਦੇ ਵਿੱਚੋਂ ਰਹਿੰਦੇ ਹੈਗੇ। ਠੀਕ ਹੈ ਜੀ। ਤਾਂ ਕਰਕੇ ਰਾਜੇ ਇਹ ਪ੍ਰੋਸੈਸ ਥੋੜ੍ਹਾ ਜਿਹਾ ਵੱਧ ਰਿਹਾ ਹੁਣ। ਠੀਕ ਹੈ ਜੀ। ਅਤੇ ਤਾਂ ਕਰਕੇ ਰਾਜੇ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਮੈਂ ਕਿ ਜਿਹੜੇ ਬੱਚੇ ਪ੍ਰੈਕਟਿਸ ਕਰ ਰਹੇ ਹੈਗੇ, ਆਪਦੀ ਪ੍ਰੈਕਟਿਸ ਚੰਗੀ ਤਰ੍ਹਾਂ ਕਰ ਲਓ ਭਾਈ ਸਾਹਿਬ। ਠੀਕ ਹੈ ਜੀ। ਕੰਮ ਹੁਣ ਦਿਨੋਂ ਦਿਨ ਥੋੜ੍ਹਾ ਟਫ ਹੁੰਦਾ ਜਾ ਰਿਹਾ ਹੈਗਾ। ਅਤੇ ਜੇਕਰ ਆਪਾਂ ਅੱਜ ਦੀ ਪਰਸੈਂਟੇਜ ਦੇਖੀ ਤਾਂ ਰਾਜੇ ਗਿਆਰਾਂ ਪਰਸੈਂਟ ਬੱਚੇ ਬੱਚੀਆਂ ਲੜਕੀਆਂ, ਕੱਲ੍ਹ ਦਾ ਚੌਦਾਂ ਪੰਦਰਾਂ ਪਰਸੈਂਟ ਬਣ ਰਿਹਾ ਸੀ, ਹਜੇ ਅੱਜ ਡਾਟਾ ਇੱਦੋਂ ਵੀ ਥੱਲੇ ਗਿਆ। ਠੀਕ ਹੈ ਜੀ। ਤਾਂ ਇਹ ਸਮਝ ਲਓ ਕਿ ਰਾਜੇ ਗਿਆਰਾਂ ਪਰਸੈਂਟ ਰਿਜ਼ਲਟ ਆ ਬੱਚੀਆਂ ਦਾ। ਦੂਜੇ ਪਾਸੇ ਜੇ ਮੈਂ ਬੋਆਇਸ ਦੀ ਗੱਲ ਕਰਾਂ ਰਾਜੇ, ਇੱਕ ਗਰੁੱਪ ਦੇ ਵਿੱਚੋਂ ਬੱਚੇ ਨੇ ਕਰੀ ਸੀ ਕਾਲ ਸਤਾਰਾਂ, ਸਤਾਰਾਂ ਬੱਚਿਆਂ ਨੇ ਕਲੀਅਰ ਕੀਤਾ ਗਾ। ਇੱਕ ਗਰੁੱਪ ਦੇ ਵਿੱਚੋਂ ਇੱਕੀ ਬੱਚਿਆਂ ਨੇ ਕਲੀਅਰ ਕੀਤਾ, ਇੱਕ ਗਰੁੱਪ ਦੇ ਵਿੱਚੋਂ ਬਾਈ ਬੱਚਿਆਂ ਨੇ ਕਲੀਅਰ ਕੀਤਾ, ਇੱਕ ਗਰੁੱਪ ਦੇ ਵਿੱਚੋਂ ਅਠਾਰਾਂ ਬੱਚਿਆਂ ਨੇ ਕਲੀਅਰ ਕੀਤਾ ਗਾ। ਠੀਕ ਹੈ ਜੀ। ਟਰਾਇਲ ਦਸ, ਗਿਆਰਾਂ, ਗਿਆਰਾਂ ਦੇ ਸੱਤ ਅਠਾਰਾਂ, ਚਾਰ ਪੰਜ ਛੇ ਸੱਤ, ਅਠੱਤਰ ਬੱਚਿਆਂ ਨੇ। ਠੀਕ ਹੈ ਜੀ, ਅਠੱਤਰ ਬੱਚਿਆਂ ਨੇ, ਇੱਕ ਸੌ ਵੀਹ ਦੇ ਵਿੱਚੋਂ ਅਠੱਤਰ ਬੱਚਿਆਂ ਨੇ ਜਿਹੜਾ ਹੈਗਾ ਉਹ ਫਿਜ਼ੀਕਲ ਟਰਾਇਲ ਪਾਸ ਕੀਤਾ। ਕਹਿਣ ਦਾ ਮਤਲਬ ਕੀ ਜਿਹੜੀ ਮੁੰਡਿਆਂ ਦੀ ਰੇਸ਼ੋ ਹੈਗੀ ਉਹ ਕਾਫੀ ਹੱਦ ਤੱਕ ਸਹੀ ਹੈਗੀ। ਠੀਕ ਹੈ ਜੀ, ਜਿਹੜੀ ਮੁੰਡਿਆਂ ਦੀ ਰੇਸ਼ੋ ਹੈ ਉਹ ਕਾਫੀ ਹੱਦ ਤੱਕ ਸਹੀ ਹੈ, ਬੱਚੇ ਕੱਢ ਰਹੇ ਨੇ ਟਰਾਇਲ ਇਹ ਤਾਂ। ਠੀਕ ਹੈ ਜੀ, ਜਿਹੜਾ ਜ਼ਿਆਦਾਤਰ ਰਿਕਾਰਡ ਆ ਰਾਜੇ ਉਹ ਲੜਕਿਆਂ ਦਾ ਜਿਹੜਾ ਹੈਗਾ ਗਾ ਫਿਜ਼ੀਕਲ ਟਰਾਇਲ ਦਾ ਉਹ ਚੱਕਰ ਹੈਗਾ। ਲੜਕਿਆਂ ਦੀ ਰੇਸ਼ੋ ਰਾਜੇ ਕੱਲ੍ਹ ਵੀ ਪੈਂਹਠ ਪਰਸੈਂਟ ਦੇ ਲਗਭਗ ਸੀ, ਸੱਠ ਪੈਂਹਠ ਪਰਸੈਂਟ ਦੇ ਲਗਭਗ ਸੀ। ਅੱਜ ਵੀ ਲੜਕਿਆਂ ਦੀ ਰੇਸ਼ੋ ਜਿਹੜੀ ਉਹ ਸੱਠ ਪੈਂਹਠ ਦੇ ਲਗਭਗ ਹੈ। ਲੜਕੀਆਂ ਦਾ ਰਾਜੇ ਟਰਾਇਲ ਥੋੜ੍ਹਾ ਜਿਹਾ ਮੁਸ਼ਕ ਥੋੜ੍ਹਾ ਜਿਹਾ ਕੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਹੈਗਾ। ਠੀਕ ਹੈ ਜੀ, ਤਾਂ ਇਹ ਸੀ ਰਾਜੇ ਅੱਜ ਦੇ ਟਰਾਇਲਾਂ ਦਾ ਰਿਵਿਊ। ਬਾਕੀ ਰਾਜੇ ਇਹ ਹੈਗਾ ਜਿਹੜੀ ਤੁਸੀਂ ਲੌਂਗ ਜੰਪ ਲਾਉਣੀ ਹੈ, ਬਹੁਤ ਬੱਚੇ ਕਹਿੰਦੇ ਜੀ ਸਾਨੂੰ ਲੌਂਗ ਜੰਪ ਨਹੀਂ ਲਾਉਣੀ ਆਉਂਦੀ, ਲੌਂਗ ਜੰਪ ਕਿਵੇਂ ਲਾਈਏ? ਤਾਂ ਲੌਂਗ ਜੰਪ ਵਾਸਤੇ ਰਾਜੇ ਤੁਹਾਨੂੰ ਮੈਂ ਇੱਕ ਟ੍ਰਿਕ ਦੱਸ ਦਾਂਗਾ, ਦੋ ਦਿਨ ਟ੍ਰਿਕ ਦੋ ਵਾਰੀ ਦਿਨ ਦੇ ਵਿੱਚ ਫੋਲੋ ਕਰ ਲਿਓ ਤੇ ਤਕਨੀਕ, ਤੁਹਾਡੀ ਲੌਂਗ ਜੰਪ ਸੌ ਪਰਸੈਂਟ ਵੱਜੂਗੀ। ਦੇਖੋ ਜੀ, ਤੁਸੀਂ ਡੇਲੀ ਰਨਿੰਗ ਲਾਉਂਦੇ ਹੋਵੋਗੇ, ਹੈ ਨਾ? ਜਦੋਂ ਤੁਸੀਂ ਰਨਿੰਗ ਲਾ ਲੈਂਦੇ ਹੋ, ਜਦੋਂ ਤੁਸੀਂ ਰਨਿੰਗ ਲਾ ਲਈ, ਹੈ ਨਾ, ਸਾਢੇ ਛੇ ਮਿੰਟਾਂ ਦੇ ਵਿੱਚ ਆਪਾਂ ਰਨਿੰਗ ਲਾ ਲੈਂਦੇ ਹਾਂ। ਠੀਕ ਹੈ, ਰਨਿੰਗ ਲਾਉਣ ਤੋਂ ਬਾਅਦ ਤੁਸੀਂ ਇੱਕ ਮਿੰਟ ਦਾ ਰੈਸਟ ਕਰਕੇ ਘੱਟੋ ਘੱਟ ਤਿੰਨ ਸਪੀਟਾਂ ਲਾਓ ਸੌ ਸੌ ਮੀਟਰ ਦੀਆਂ, ਪੂਰੀ ਤੇਜ਼, ਜਿੰਨੀ ਤੁਹਾਡੇ 'ਚ ਜਾਨ ਹੈਗੀ ਆ ਉਨੀ ਲਾ ਦਿਓ। ਠੀਕ ਹੈ, ਉਨੀ ਸਪੀਡ ਲਾ ਦਿਓ ਜਿੰਨੀ ਜਾਨ ਹੈਗੀ ਹੈ ਤੁਹਾਡੇ 'ਚ। ਠੀਕ ਹੈ, ਇਸ ਤੋਂ ਬਾਅਦ ਰਾਜੇ ਤੁਸੀਂ ਇਹੀ ਚੀਜ਼ ਸ਼ਾਮ ਨੂੰ ਦੁਹਰਾਓ। ਠੀਕ ਹੈ ਜੀ, ਇਹੀ ਚੀਜ਼ ਸ਼ਾਮ ਨੂੰ ਦੁਹਰਾਓ। ਜਦੋਂ ਸਪਿੰਟ ਲਾਓਗੇ ਨਾ, ਉਸ ਤੋਂ ਪਹਿਲਾਂ ਤਾਂ ਸਰੀਰ ਗਰਮ ਕਰ ਲਿਓ। ਕਈ ਵਾਰੀ ਜਦੋਂ ਆਪਾਂ ਠੰਡੇ ਸਰੀਰ ਨਾਲ ਭੱਜਦੇ ਹਾਂ, ਆਪਣੇ ਪਾ ਪੱਟ ਦਾ ਮਾਸ ਮੂਸ ਜਾਂ ਪਾਟਣ ਦਾ ਡਰ ਹੁੰਦਾ ਗਾ। ਠੀਕ ਹੈ ਜੀ, ਜਦੋਂ ਤੁਸੀਂ ਇਹ ਤੁਹਾਡੀ ਇਹ ਚੀਜ਼ ਪੱਕੀ ਹੋ ਗਈ, ਇਹਦਾ ਤੁਹਾਡਾ ਕੀ ਹੋ ਜਾਊਗਾ, ਜਿਹੜੀ ਲੌਂਗ ਜੰਪ ਵੱਜਣੀ ਹੁੰਦੀ ਹੈ ਨਾ, ਉਹ ਰਾਜੇ ਸਪੀਡ ਨਹੀਂ ਵਜਾਉਣੀ ਹੁੰਦੀ। ਜਿੰਨੀ ਤੇਜ਼ ਤੁਸੀਂ ਸਪੀਡ ਖਿੱਚੋਗੇ ਉਨੀ ਤੇਜ਼ ਤੁਹਾਡੀ ਛਾਲ ਵੱਜੂਗੀ। ਠੀਕ ਹੈ, ਤਾਂ ਇਹ ਚੀਜ਼ ਰਾਜੇ ਜੇ ਤੁਸੀਂ ਜ਼ਰੂਰ ਮੇਰੀ ਫੋਲੋ ਕਰੋਗੇ ਤਾਂ ਤੁਸੀਂ ਦੇਖ ਲਓ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ ਲੌਂਗ ਜੰਪ ਦੇ ਵਿੱਚੋਂ। ਠੀਕ ਹੈ ਜੀ, ਰਨਿੰਗ ਲਾਉਣ ਤੋਂ ਬਾਅਦ ਤਿੰਨ ਸਪੀਟਾਂ ਪੂਰੀ ਜਿੰਦ ਜਾਨ ਲਾ ਕੇ ਲਾ ਦਿਓ, ਜਿੰਨੀ ਵੀ ਤੁਹਾਡੇ 'ਚ ਜ਼ੋਰ ਹੈਗਾ ਗਾ। ਫਿਰ ਤੁਸੀਂ ਦੇਖਿਓ ਰਾਜੇ ਤੁਹਾਡੀ ਲੌਂਗ ਜੰਪ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਕਿ ਜਿਹੜਾ ਬੱਚਾ ਕਹਿੰਦਾ ਵੀ ਲੌਂਗ ਜੰਪ ਨਹੀਂ ਵੱਜਦੀ, ਕਿਵੇਂ ਲੌਂਗ ਜੰਪ ਵੱਜੂਗੀ। ਠੀਕ ਹੈ, ਬਾਕੀ ਆਪਦਾ ਜਿਹੜਾ ਕੌਨਫੀਡੈਂਸ ਹਾਈ ਰੱਖਿਆ ਕਰੋ, ਘਬਰਾਇਆ ਨਾ ਕਰੋ। ਇੱਕ ਜਦੋਂ ਦੂਜਾ ਇੱਕ ਮੂਹਰਲਾ ਬੱਚਾ ਆਪਣੇ ਕੋਲ ਡਿੱਗ ਪੈਂਦਾ ਤਾਂ ਆਪਾਂ ਦੇਖ ਕੇ ਡਰ ਜਾਂਦੇ ਹਾਂ ਉਹਨੂੰ ਕਿ ਯਾਰ ਆਹ ਤਾਂ ਡਿੱਗ ਪਿਆ, ਮੈਂ ਵੀ ਡਿੱਗ ਪਊਂਗਾ, ਤਾਂ ਐਂ ਨਾ ਡਰਿਆ ਕਰੋ ਰਾਜੇ। ਠੀਕ ਹੈ, ਤੇ ਚਲੋ ਬਾਕੀ ਰਾਜੇ ਜੇ ਕੋਈ ਬੱਚਾ ਪੰਜਾਬ ਪੁਲਿਸ ਦੀ ਨਵੀਂ ਭਰਤੀ, ਬੀਡੀਓ, ਕਲਰਕ, ਪਟਵਾਰੀ ਜਾਂ ਗਰੁੱਪ ਡੀ ਜਾਂ ਆਲ ਪੰਜਾਬ ਐਗਜ਼ਾਮ ਜੋ ਕੋਈ ਵੀ ਬਾਬਾ ਫਰੀਦ ਯੂਨੀਵਰਸਿਟੀ ਜਾਂ ਕੋਈ ਵੀ ਜਿਹੜੇ ਆਉਣੇ ਆ ਆਪਣੇ ਇੱਕ ਸੌ ਬਹੱਤਰ ਪੋਸਟਾਂ ਵਾਲੇ, ਚੌਕੀਦਾਰ, ਕਿਸੇ ਵੀ ਤਿਆਰੀ ਕਰਨੀ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਆਰਾ। ਜਿੰਨਾ ਬੱਚਿਆਂ ਕੋਲ ਆਈਫੋਨ ਆ ਰਾਜੇ ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਠੀਕ ਹੈ ਜੀ, ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਪਝੱਤਰ ਪਰਸੈਂਟ ਆਫ ਚੱਲ ਰਿਹਾ। ਸਾਰੇ ਮਿਲੂਗਾ ਕੀ ਕੁਛ ਬੈਚਾਂ ਦੇ ਵਿੱਚ? ਪੀ ਡੀ ਐਫ ਮਿਲਣਗੇ, ਸਾਰੀਆਂ ਕਲਾਸਾਂ ਦੇ ਵੀਡੀਓ ਮਿਲਣਗੀਆਂ, ਮੈਥ ਅਤੇ ਇੰਗਲਿਸ਼ ਟ੍ਰਿਕਸ ਨਾਲ ਕਰਵਾਇਆ ਜਾਂਦਾ ਹੈਗਾ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਤੁਹਾਨੂੰ ਮਿਲਣਗੀਆਂ। ਜਾਂ ਆਪਣਾ ਮੋਬਾਈਲ ਨੰਬਰ ਹੈ, ਡਾਟਾ ਉਹੀ ਕਰਵਾਇਆ ਜਾਊ ਜਿਹੜਾ ਪੇਪਰ ਦੇ ਵਿੱਚ ਆਊਗਾ। ਠੀਕ ਹੈ ਜੀ, ਧੰਨਵਾਦ।